ਇਹ ਕਹਿੰਦਾ ਨਾ ਕਿ ਮੇਰੇ ਪੜਦਾਦਾ ਮੇਰਾ ਸਭ ਤੋਂ ਪਹਿਲੋ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ ਉਸ ਵੇਲੇ ਪ੍ਰਧਾਨ ਇਸ ਕਰਕੇ ਬਣਿਆ ਕਿ ਇਹਦਾ ਦਾਦਾ ਅੰਗਰੇਜ਼ਾਂ ਦਾ ਕਾਊਟ ਹੁੰਦਾ ਸੀ ਉਦੋਂ ਉਹਨਾਂ ਨੂੰ ਸਰਦਾਰ ਦੀਆਂ ਪਾਦੀਆਂ ਦਿੱਤੀਆਂ ਜਾਂਦੀਆਂ ਸੀ ਜਿਹੜੇ ਅੰਗਰੇਜ਼ਾਂ ਦੇ ਕਾਊਟ ਹੁੰਦੇ ਸੀ ਤੇ ਕੁਰਬਾਨੀਆਂ ਕਰਨ ਵਾਲੇ ਉਹ ਮੇਰੇ ਧਰੋ ਵਾਲੀ ਤੋਂ ਸਰਦਾਰ ਲਸ਼ਮਣ ਸਿੰਘ ਧਰੋ ਵਾਲੀ ਜਾ ਕੇ ਜਿੰਦਾ ਝੰਡਾ ਪਣ ਕੇ ਸਾੜ ਦਿੱਤਾ ਤੇ ਪ੍ਰਧਾਨ ਕੋਣ ਬਣਿਆ ਇਹਦਾ ਦਾਦਾ ਕਿ ਪੜਦਾਦਾ ਬਣ ਗਿਆ ਆਪਾਂ ਫਿਰ ਇੱਕ ਗੁਰਦੁਆਰੇ ਵੀ ਬਚਾਉਣੇ ਨੇ ਆਪਾਂ ਆਪਾ ਬੋੜਾ ਸਾਹਿਬ ਦੇ ਪੁੱਤਰ ਧਰਤੀ ਤੇ ਬੈਠੇ ਆ ਜਨਮ ਸਥਾਨ ਤੇ ਬੈਠੇ ਆ ਸਾਨੂੰ ਸਾਰਿਆਂ ਨੂੰ ਲੜ ਫੇਰ ਦੁਬਾਰਾ ਜਿਵੇਂ ਨਨਕਾਣਾ ਸਾਹਿਬ ਚ ਚੱਲਿਆ ਸੀ ਜਥਾ ਤੇ ਹੁਣ ਫੇਰ ਸਾਨੂੰ ਗੁਰਦੁਆਰੇ ਬਚਾਉਣੇ ਪੈਣੇ ਆ ਸੋ ਸਚੇ ਸਾਹਿਬ ਤੁਸੀਂ ਅੰਦਰ ਪੰਡਾਲ ਲਾਉਣ ਦੀ ਵੈਸੇ ਗੱਲ ਨਹੀਂ ਸੀ ਬੰਦੇ ਤੁਹਾਡੇ ਪੰਡਾਲ ਨਾਲੋਂ ਦੂਨੇ ਬਾਹਰ ਬੈਠੇ ਨੇ ਗਰਮੀ ਵੀ ਬੜੀ ਆ ਜੋ ਤਕੜੇ ਹੋ ਵੋ ਕਥੂ ਨਗਲ ਸਾਹਿਬ ਤੁਹਾਡੇ ਨਾਲ ਨੇ ਇਨੀ ਗਰਮੀ ਚ ਵੀ ਬੈਠੇ ਨੇ ਪਿੰਡ ਪਿੰਡ ਜਾਣ ਨੂੰ ਇੱਛਾਰ ਨੇ ਆਪਾਂ ਕਾਂਗਰਸ ਦਾ ਝੰਡਾ ਰਾਹੁਲ ਗਾਂਧੀ ਦੀ ਸੋਚ ਸਵਦਾਣ ਬਚਾਉਣ ਦੀ ਗੱਲ ਆਪਣਾ ਪੰਜਾਬ ਪਹੁੰਚਾਉਣ ਦੀ ਗੱਲ ਇਹ ਲੈ ਕੇ ਚਲਣੀ ਆ ਔਰ ਇਹ ਸਲਕੇ ਤੋਂ ਪਹਿਲਾਂ ਲੈ ਕੇ ਚਲਣੀ ਆ ਜੋ ਮੈਂ ਇੱਕ ਬੇਨਤੀ ਕਰਦਾ ਕਿ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ ਨੂੰ ਇਹ ਸਲ ਕੇਵਲ ਸਾਰੇ ਧਿਆਨ ਦਿਓ ਇਹ ਤੇ ਜੇ ਨਾ ਵੇਖੋ ਕਿ ਅਸੀਂ ਕਿਹਦਾ ਕੰਮ ਕਰਨਾ ਸੀ ਕੰਮ ਕਰਨਾ ਜਿਹੜਾ ਕਾਂਗਰਸੀਆ ਉਹਦਾ ਕੰਮ ਕਰਨਾ ਜਿਹੜਾ ਕਾਂਗਰਸੀ ਨਹੀਂ ਉਹਦਾ ਬਿਲਕੁਲ ਨਹੀਂ ਕਰਨਾ ਕਾਂਗਰਸ ਤਾਂ ਬਚੇਗੀ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ